ਸਤਿ ਸ਼੍ਰੀ ਅਕਾਲ ਪੰਜਾਬੀਓ। 17, 18, 19 ਚ, 20 ਚ, 21 ਚ ਪੰਜਾਬ ਦੇ ਵਿੱਚ ਮਸਾਂ ਮੇਰੇ ਕੋਲੇ ਪੰਜ ਕੇਸ ਆਉਂਦੇ ਸੀਗੇ, ਉਹ ਵੀ 6 ਮਹੀਨਿਆਂ ਚ ਬ੍ਰੇਨ ਟਿਊਮਰ ਦੇ। ਹੁਣ ਕੋਈ ਆਵਾਜ਼ ਨਹੀਂ ਚੁੱਕ ਰਿਹਾ। ਰੋਜ਼ ਦੇ 25 ਕੇਸ ਪੈਂਡਿੰਗ ਪਏ ਨੇ ਡੇਲੀ ਦੇ ਬ੍ਰੇਨ ਟਿਊਮਰ ਦੇ। ਬੰਦਾ 40 ਸਾਲ ਦਾ ਹੋਵੇ, ਬੰਦਾ 60 ਸਾਲ ਦਾ ਹੋਵੇ, ਬੱਚਾ ਹੋਵੇ। ਗੁਰਦਾਸਪੁਰ ਏਰੀਏ ਤੇ ਮੈਂ 17 ਬੱਚਿਆਂ ਦੇ ਆਪਰੇਸ਼ਨ ਕਰਾਏ ਨੇ। ਡਿਸਟ੍ਰਿਕਟ ਸੰਗਰੂਰ ਹੈ, ਡਿਸਟ੍ਰਿਕਟ ਬਠਿੰਡਾ। ਆਹ ਬੰਦਾ ਡਿਸਟ੍ਰਿਕਟ ਬਠਿੰਡੇ ਦਾ ਹੈ, ਮੈਂ ਨਹੀਂ ਇਹਨੂੰ ਜਾਣਦਾ। ਹੁਣੇ ਦਾਖਲ ਕਰਾ ਕੇ ਹਟਿਆ। ਮੇਰਾ ਜ਼ੋਰ ਹੈ, ਮੇਰੀਆਂ ਪਾਵਰਾਂ ਨੇ, ਮੈਂ ਦਾਖਲ ਕਰਾ ਜਾਨਾ। ਇਹ ਬੰਦੇ ਧੱਕੇ ਧੁੱਕੇ ਖਾ ਕੇ ਮੇਰੇ ਕੋਲੇ ਆਏ। ਮੈਂ ਇਹਨਾਂ ਨੂੰ ਮਿਲਿਆ ਨਹੀਂ, ਸਿਰਫ ਫੋਨ ਹੀ ਕੀਤਾ, ਵੀਡੀਓ ਭੇਜੀਆਂ ਨੇ। ਹੁਣ ਦਾਖਲ ਨੇ ਇਸ ਟਾਈਮ, ਕਿਉਂਕਿ ਮੈਂ ਕੋਈ ਲੀਡਰੀ ਨਹੀਂ ਕਰਨੀ, ਕੋਈ ਹੋਰ ਨਹੀਂ ਕਰਨੀ, ਕੋਈ ਸਿਆਸਤ ਨਹੀਂ ਜੁਆਇਨ ਕਰਨੀ। ਮੈਂ ਜਾਨਾਂ ਹੀ ਬਚਾਉਣ ਦਾ ਠੇਕਾ ਲਿਆ ਹੋਇਆ, ਬ੍ਰੇਨ ਟਿਊਮਰ, ਹਾਰਟ ਸਟੰਟ, ਗੋਡੇ ਬਦਲੀ। ਪਰ ਮੈਨੂੰ ਇਹ ਸ਼ੱਕ ਹੈ ਵੀ ਇਹ ਬ੍ਰੇਨ ਟਿਊਮਰ ਇੰਨਾ ਵੱਧ ਕਿਉਂ ਗਿਆ? ਇਸੇ ਸ਼ੱਕ 'ਚ ਮੈਂ ਡਾਕਟਰ ਸਾਹਿਬ ਕੋਲੇ ਪਹੁੰਚਿਆ। ਡਾਕਟਰ ਸਾਹਿਬ ਕਹਿੰਦੇ, ਤੁਹਾਡੇ ਖਾਣ ਪੀਣ 'ਚ ਕੋਈ ਇਹੋ ਜਿਹੀ ਚੀਜ਼ ਆ ਰਹੀ ਹੈ ਜਿਹਦੇ 'ਚ ਨਾਈਟ੍ਰੋਜਨ ਦੀ ਮਾਤਰਾ ਵੱਧ ਹੈ, ਜਿਹਦੇ 'ਚ ਹੈਵੀ ਮੈਟਲ ਦੀ ਮਾਤਰਾ ਵੱਧ ਹੈ, ਜਿਹਦੇ 'ਚ ਯੂਰੇਨੀਅਮ ਦੀ ਮਾਤਰਾ ਵੱਧ ਹੈ। ਇਸ ਕਰਕੇ ਆਹ 3 ਸਾਲਾਂ 'ਚ, 2 ਸਾਲਾਂ 'ਚ ਢੇਰਾਂ ਦੇ ਢੇਰ ਕੇਸ ਮੇਰੇ ਕੋਲੇ ਪਹੁੰਚ ਗਏ, ਕਿਉਂਕਿ ਪੰਜਾਬ ਦੇ ਵਿੱਚ ਮੈਂ ਇਕੱਲਾ ਹੀ ਆ, ਸ਼੍ਰੀ ਅੰਮ੍ਰਿਤਸਰ ਤੋਂ ਲੈ ਕੇ ਬਠਿੰਡੇ ਤੱਕ। ਇਕੱਲੇ ਪੰਜਾਬੀ ਓ ਕਿਉਂ ਬ੍ਰੇਨ ਟਿਊਮਰ ਦਾ ਸ਼ਿਕਾਰ ਹੋ ਰਹੇ ਨੇ? ਇਹਦੇ ਵੱਲ ਮੈਂ ਫੂਡ ਮੰਤਰੀ ਜੀ ਨੂੰ ਮਿਲਿਆ ਇੱਕ ਦਿਨ, ਵਿੱਤ ਮੰਤਰੀ ਜੀ ਨੂੰ ਮਿਲਿਆ। ਹੁਣ ਸ਼ਾਇਦ ਮੇਰੀ ਮੀਟਿੰਗ ਭਗਵੰਤ ਮਾਨ ਜੀ ਨਾਲ ਹੋਵੇ, ਸੁਨੇਹਾ ਉਹਨਾਂ ਤੱਕ ਵੀ ਪਹੁੰਚਾਤਾ। ਕੋਈ ਨਾ ਕੋਈ ਕਾਰਨ ਹੈਗਾ ਇਹ, ਸਾਡੇ ਖਾਣ ਪੀਣ ਦਾ ਲਾ ਲਓ। ਹੁਣ ਇਹਨਾਂ ਬੰਦਿਆਂ ਨੇ ਕੀ ਖਾ ਲਿਆ, ਆਹ ਰਿਪੋਰਟਾਂ 'ਚ ਦੇਖ ਲਿਓ ਤੁਸੀਂ, ਵੀਡੀਓ ਬੈਕ ਸਾਈਡ ਤੇ ਚੱਲਦੀ ਹੈ। ਤੇ ਆਹ ਬੰਦੇ ਦਾ ਤਿੰਨ ਦਾ ਤਾਂ ਆਪਰੇਸ਼ਨ ਮੈਂ ਕਰਵਾ ਕੇ ਤੋਰ ਤੇ ਇੱਥੋਂ। ਇੱਕ ਆਹ ਵੀਰ ਜਿਹੜੇ ਮੇਰੇ ਪਿੱਛੇ ਖੜੇ ਨੇ, ਤੁਸੀਂ ਪਹਿਲਾਂ ਵੀਡੀਓ ਦੇਖੀ ਹੈ, ਇਹਨਾਂ ਦਾ ਵੀ ਆਪਰੇਸ਼ਨ ਹੋ ਜਾਣਾ ਇੱਕ ਅੱਧੇ ਦਿਨ 'ਚ। ਜਿਹੜਾ ਤਾਂ ਆ ਗਿਆ ਟਾਈਮ ਨਾਲ ਬ੍ਰੇਨ ਟਿਊਮਰ ਵਾਲਾ, ਉਹਦੀ ਤਾਂ ਜਾਨ ਬਚ ਜਾਂਦੀ ਹੈ, ਆਪਰੇਸ਼ਨ ਕਰਕੇ ਓਨਾ ਪੀਸ ਬਾਹਰ ਕੱਢ ਦਿੰਦੇ ਨੇ। ਜਿਹੜਾ ਨਾ ਆਇਆ ਪੀਜੀਆਈ ਟਾਈਮ ਨਾਲ, ਉਹ ਪੰਜਾਬ ਦੇ ਵਿੱਚ 20-20 ਲੱਖ ਰੁਪਏ 'ਚ ਲੁੱਟਿਆ ਜਾ ਰਿਹਾ ਹੈ। 25-25 ਲੱਖ ਦਾ ਆਪਰੇਸ਼ਨ ਕਾਰਪੋਰੇਟ ਹਸਪਤਾਲ ਕਰਦੇ ਨੇ, ਇੱਥੇ ਲੱਗਦਾ 30,000, 40,000। ਮੈਂ ਪਹਿਲਾਂ ਤਾਂ ਕਹਿੰਦਾ ਹੁੰਦਾ ਸੀ ਵੀ ਆਪਰੇਸ਼ਨ ਸਸਤੇ ਕਰਾਓ, ਇੱਥੇ ਪੀਜੀਆਈ ਆਓ, ਸਾਡੀ ਟੀਮ, ਅਸੀਂ ਤੁਹਾਡੀ ਗੱਲ ਸੁਣਾਂਗੇ।
ਪਰ ਹੁਣ ਮੈਂ ਇਹ ਕਹਿਣਾ ਵੀ ਤੁਸੀਂ ਆਪਦਾ ਖਾਣਾ ਸੁਧਾਰੋ, ਸੜਕਾਂ ਤੇ ਖਾਣਾ ਛੱਡੋ ਜਿਹਦੇ ਮੱਖੀਆਂ ਭਿਣਕਦੀਆਂ ਨੇ। ਤੁਸੀਂ ਢਾਬਿਆਂ ਤੇ ਖਾਣਾ ਖਾਂਦੇ ਹੋ ਤਾਂ ਢਾਬਾ ਪੂਰਾ ਪਤਾ ਹੋਵੇ ਵੀ ਅਜੀਨੋਮੋਟੋ ਨਹੀਂ ਪਾਉਂਦਾ ਢਾਬਾ, ਉਹਦਾ ਪਾਣੀ ਸਾਫ਼ ਸੁਥਰਾ ਹੈ। ਸਾਫ਼ ਸੁਥਰੇ ਢਾਬੇ ਤੇ ਖੜੋ। ਬ੍ਰੇਨ ਟਿਊਮਰ ਦੀ ਇੰਨੀ ਤਾਦਾਦ ਵੱਧ ਗਈ, ਕਿੱਥੇ ਸਾਲ ਦੇ ਵਿੱਚ ਵੱਧ ਤੋਂ ਵੱਧ 15 ਕੇਸ, 20 ਕੇਸ ਹੁੰਦੇ ਸੀ, ਹੁਣ ਮਹੀਨੇ ਦੇ ਵਿੱਚ 50 ਕੇਸ, 100 ਕੇਸ। ਇਹ ਸਿਰਫ ਮੇਰੇ ਵਾਲੇ ਨੇ ਜਿਹੜੇ ਮੈਨੂੰ ਮਿਲਦੇ ਨੇ, ਪੰਜਾਬ 'ਚ ਜਾਣਦੇ ਨੇ। ਜਿਹੜੇ ਲੋਕ ਪ੍ਰਾਈਵੇਟਾਂ 'ਚੋਂ 20 ਲੱਖ ਦੇ ਕੇ ਆਪਰੇਸ਼ਨ ਕਰਾ ਲੈਂਦੇ ਨੇ, ਉਹ ਵੀ ਸੈਂਕੜਿਆਂ ਦੀ ਤਾਦਾਦ 'ਚ ਨੇ। ਬ੍ਰੇਨ ਕੀ ਹੈ? ਬ੍ਰੇਨ ਇੱਕ ਨਾੜਾਂ ਦਾ ਗੁੱਛਾ ਹੈ। ਬ੍ਰੇਨ ਕੋਈ ਮਸਲ ਨਹੀਂ ਹਾਰਟ ਵਾਂਗ। ਹਾਰਟ ਸਾਡਾ ਹੁੰਦਾ ਮਸਲ, ਇਹਦੇ ਤੇ ਕੋਈ ਅਸਰ ਨਹੀਂ ਹੁੰਦਾ। ਜਿਹੜਾ ਜਿਵੇਂ ਆਹ ਮਸਲ ਹੈ ਮੇਰਾ ਡੌਲੇ ਦਾ, ਇਹਦੇ ਤੇ ਕੋਈ ਅਸਰ ਨਹੀਂ ਹੁੰਦਾ। ਪਰ ਬ੍ਰੇਨ ਹੈ ਜਿਹੜਾ, ਉਹ ਨਾੜਾਂ ਦਾ ਗੁੱਛਾ ਹੈ। ਤੁਸੀਂ ਕਈ ਵਾਰ ਅਖਰੋਟ ਦੇਖਿਆ? ਅਖਰੋਟ ਦੀ ਗਿਰੀ ਵਾਂਗ ਉਹਦੇ ਚਾਰ ਪਾਰਟ ਹੁੰਦੇ ਨੇ। ਇੱਕ ਪਾਰਟ ਹੁੰਦਾ ਗੱਗਲਾ, ਇੱਕ ਬੈਸਲਾ, ਇੱਕ ਗ੍ਰੈਂਡ ਪੀਨੀਅਲ। ਇਹ ਪਾਰਟਾਂ 'ਚ ਚਾਰ 'ਚ ਵੰਡਿਆ ਹੁੰਦਾ, ਵਿਚਾਲੇ ਹੁੰਦੀ ਹੈ ਮਿਡ ਲਾਈਨ। ਜਿਹਦੇ ਤਾਂ ਆਲੇ ਦੁਆਲੇ ਹੋ ਗਿਆ ਬ੍ਰੇਨ ਟਿਊਮਰ, ਉਹ ਤਾਂ ਬਚ ਜਾਂਦਾ ਹੈ। ਜਿਹਦੇ ਮਿਡ ਲਾਈਨ ਸ਼ਾਫਟ 'ਚ ਹੋ ਗਿਆ ਨਾ, ਨੀਚੇ ਵਿਚਕਾਰ ਐਨ ਜਿੱਥੇ ਬ੍ਰੇਨ ਦੀ ਤੇੜ ਹੈ, ਉਹ ਬੰਦੇ ਨੂੰ ਬਚਾਉਣਾ ਬੜਾ ਮੁਸ਼ਕਲ ਹੁੰਦਾ। ਜਿੰਨਾ ਤਾਂ ਉੱਪਰੋਂ ਹੁੰਦਾ, ਓਨਾ ਤਾਂ ਕੱਢ ਦਿੰਦੇ ਨੇ ਡਾਕਟਰ, ਬਾਕੀ ਉਹ ਬੰਦੇ ਦੀ ਲਾਈਫ ਵੱਧ ਨਹੀਂ ਰਹਿੰਦੀ। ਯਾਰ, ਛੋਟੇ ਛੋਟੇ ਬੱਚਿਆਂ ਨੂੰ ਗੁਰਦਾਸਪੁਰ, ਅੰਮ੍ਰਿਤਸਰ ਹੋ ਰਿਹਾ, ਬੱਚੇ ਆ ਰਹੇ ਨੇ ਮੇਰੇ ਕੋਲੇ। ਇਸ ਤੋਂ ਪਹਿਲਾਂ ਪੰਡਤ ਜੀ ਆਏ ਸੀ ਮੇਰੇ ਕੋਲੇ। ਇਹ ਪੰਡਤ ਜੀ ਦੀ ਬੇਟੀ ਨੇ ਕੀ ਖਾ ਲਿਆ ਪੰਜਾਬ 'ਚ, 5 ਸਾਲ ਹੋਏ ਨੇ ਆਈ ਨੂੰ, ਬ੍ਰੇਨ ਟਿਊਮਰ ਹੋ ਗਿਆ, 17 ਸਾਲ ਉਮਰ ਹੈ। ਹੁਣ ਆਪਰੇਸ਼ਨ ਹੋਣਾ ਇਹਨਾਂ ਦਾ ਇੱਕ ਦੋ ਦਿਨਾਂ 'ਚ। ਇਹਦੇ ਬਾਰੇ ਕੁਛ ਨਾ ਕੁਛ ਕਰੋ। ਸਰਕਾਰ ਨੂੰ ਵੀ ਬੇਨਤੀ ਹੈ ਤੇ ਮੇਰੀ ਖੋਜਕਰਤਾਵਾਂ ਨੂੰ ਵੀ ਬੇਨਤੀ ਹੈ ਵੀ ਖੁੱਲ੍ਹ ਕੇ ਬੋਲੋ। ਦੱਬੀ ਜ਼ੁਬਾਨ 'ਚ ਮੈਨੂੰ ਸਭ ਕੁਝ ਪਤਾ ਹੈ ਕਿਉਂ ਹੋ ਰਿਹਾ ਹੈ। ਜੇ ਤੁਸੀਂ ਖੁੱਲ੍ਹ ਕੇ ਬੋਲੋਗੇ ਨਾ, ਅਸੀਂ ਹੱਕਾਂ ਲਈ ਪੰਜਾਬੀ ਅੜ ਜਾਂਗੇ। ਅਸੀਂ ਕਹਾਂਗੇ, ਇਹ ਚੀਜ਼ਾਂ ਸਾਨੂੰ ਕਿਉਂ ਖਵਾ ਰਹੇ ਹੋ ਤੁਸੀਂ? ਕਿਸਾਨ ਨੂੰ ਸਰਕਾਰਾਂ ਨੇ ਬਿਮਾਰੀਆਂ ਦੇਣ ਲਈ ਕੀਟਨਾਸ਼ਕ ਪਾਉਣੇ ਸ਼ੁਰੂ ਕੀਤੇ। ਕਿਸਾਨ ਬਰਬਾਦ ਕੀਤਾ, ਨਾਲ ਕਿਸਾਨ ਨੂੰ ਬਿਮਾਰੀਆਂ ਦਿੱਤੀਆਂ। ਉਦੋਂ ਅੱਗੇ ਆ ਜਾਓ, ਖਾਣ ਪੀਣ ਵਾਲਾ ਸਮਾਨ। ਜਿੰਨਾ ਪ੍ਰਵਾਸੀ ਇੱਥੇ ਬੈਠਾ ਸਮਾਨ ਬਣਾ ਰਿਹਾ, ਉਹ ਅਜੀਨੋਮੋਟੋ ਪਾ ਰਿਹਾ ਉਹਨੂੰ ਗਾਲਣ ਲਈ, ਉਹ ਅਰਾਰੋਟ ਪਤਾ ਨਹੀਂ ਕਿਹੜੀ ਕਿਸਮ ਦਾ ਪਾ ਰਿਹਾ। ਪਲੀਜ਼ ਦੋਸਤੋ, ਬ੍ਰੇਨ ਟਿਊਮਰ ਵੱਧ ਰਿਹਾ ਹੈ, ਇਹਨੂੰ ਛੱਡ ਦਿਓ, ਬਾਜ਼ਾਰ ਦਾ ਖਾਣਾ ਛੱਡ ਦਿਓ ਬਿਲਕੁਲ।
100 ਤਰ੍ਹਾਂ ਦੀਆਂ ਬਿਮਾਰੀਆਂ ਲਾ ਰਿਹਾ ਅੱਜ ਬਾਜ਼ਾਰ ਦਾ ਖਾਣਾ, ਜਿਹੜਾ ਸਵੱਛ ਨਹੀਂ। ਕਈ ਢਾਬੇ, ਕਈ ਬਾਜ਼ਾਰ ਦੇ ਖਾਣੇ ਬਹੁਤ ਟੌਪ ਦੇ ਨੇ, ਉੱਥੇ ਤੁਸੀਂ ਖਾਓ। ਜਿਨ੍ਹਾਂ ਦੇ ਸਫਾਈ ਨਹੀਂ ਹੈਗੀ, ਜਿਨ੍ਹਾਂ ਦੇ ਪਿੱਛੇ ਰਸੋਈ ਕਿਚਨ 'ਚ ਅਜੀਨੋਮੋਟੋ ਪਾਇਆ ਜਾਂਦਾ ਹੈ, ਅਜੀਨੋਮੋਟੋ ਵਾਲੀ ਚੀਜ਼ ਤਾਂ ਖਾਓ ਹੀ ਨਾ। ਜਿੰਨੇ ਨਾਨ ਵੈਜ ਖਾਂਦੇ ਨੇ, ਨਾਨ ਵੈਜ ਨੂੰ ਗਾਲਦਾ ਕੀ ਹੈ? ਅਜੀਨੋਮੋਟੋ। ਫੋਰਨ ਦੇ ਵਿੱਚ ਲਾਸ਼ਾਂ ਤੇ ਪਾਇਆ ਜਾਂਦਾ ਹੈ, ਲਾਸ਼ਾਂ ਨੂੰ ਗਾਲਣ ਲਈ। ਉਹ ਅਜੀਨੋਮੋਟੋ ਜਦ ਪਾਉਂਦੇ ਨੇ ਨਾ, ਉਹ ਇੰਨਾ ਕੁ ਪਾਉਣਾ ਹੁੰਦਾ, ਜੇ ਕਿਸੇ ਨੇ ਖਾਣੇ 'ਚ ਪਾਉਣਾ ਵੀ ਹੈ, ਚਮਚਾ ਭਰ ਕੇ ਪਾਉਂਦੇ ਨੇ ਨੂਣ ਵਾਂਗ। ਜ਼ਿਆਦਾ ਕਾਰਨ ਅਜੀਨੋਮੋਟੋ ਹੈ। ਅਜੀਨੋਮੋਟੋ ਨਾਲ ਹੈਵੀ ਮੈਟਲ ਰਿਐਕਟ ਕਰਦੇ ਨੇ, ਯੂਰੇਨੀਅਮ ਰਿਐਕਟ ਕਰਦਾ ਹੈ, ਆਰਸੈਨਿਕ ਲੈਵਲ ਵੱਧਦਾ ਹੈ। ਬਹੁਤ ਜ਼ਿਆਦਾ ਬ੍ਰੇਨ ਟਿਊਮਰ ਹੋ ਗਿਆ, ਬੰਦੇ ਦੀ ਜ਼ਿੰਦਗੀ ਬਰਬਾਦ ਕਰ ਦਿੰਦਾ ਹੈ। ਇਹਦੇ ਬਾਰੇ ਪੰਜਾਬੀ ਬੋਲੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਕਿੰਨਿਆਂ ਕੁ ਨੂੰ ਬਚਾਵਾਂਗੇ? 25 ਬੰਦਿਆਂ ਦੀ ਲਾਈਨ ਖੜ੍ਹੀ ਆ ਮਗਰ, 25 ਦਾਖਲ ਕਰਾ ਕੇ ਹਟੇ ਇਸ ਮਹੀਨੇ 'ਚ, 2 ਮਹੀਨਿਆਂ 'ਚ। ਅਸੀਂ ਹੱਕਾਂ ਲਈ ਲੜਦੇ ਹਾਂ। ਮੈਂ ਵਿਸਲ ਬਲੋਅਰ ਹਾਂ ਤੁਹਾਡਾ। ਜੇ ਕੋਈ ਮੈਨੂੰ ਖਤਰਨਾਕ ਚੀਜ਼ ਪੰਜਾਬ ਲਈ ਦਿਖਦੀ ਹੈ ਤਾਂ ਮੈਂ ਤੁਹਾਡੇ ਲਈ ਬੋਲਦਾ, ਮੈਂ ਹੱਕਾਂ ਲਈ ਖੜਦਾ ਵੀ ਹਾਂ। ਕੋਸ਼ਿਸ਼ ਕਰਦਾ ਆਪਰੇਸ਼ਨ ਸਸਤਾ ਹੋ ਜੇ, ਪਰ ਆਪਰੇਸ਼ਨ ਹੋਵੇ ਹੀ ਕਿਉਂ? ਇਹਦੀ ਜੜ ਫੜੋ। ਇਹਦੀ ਜੜ ਲਈ ਸਾਡੀ ਰਿਸਰਚ ਟੀਮ ਲੱਗੀ ਵੀ ਹੈ। ਬਹੁਤ ਜਲਦ ਅਸੀਂ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕਰਵਾਵਾਂਗੇ। ਬਹੁਤ ਜਲਦ ਅਸੀਂ ਤੁਹਾਨੂੰ ਦੱਸਾਂਗੇ ਕਿਹੜੀ ਕਿਹੜੀ ਇਹਦੇ ਵਿੱਚ ਸਾਡੇ ਅੰਦਰ ਗਲਤ ਚੀਜ਼ ਜਾ ਰਹੀ ਹੈ, ਜਿਹਦੇ ਨਾਲ ਬ੍ਰੇਨ ਟਿਊਮਰ ਦਾ ਵਾਧਾ ਹੋ ਗਿਆ। 17, 18, 19, 20, 21, 22, 23 ਤੱਕ ਸਾਲ ਦੇ ਵਿੱਚ 50 ਕੇਸ ਨਹੀਂ ਸੀ ਆਉਂਦੇ, ਹੁਣ ਮਹੀਨੇ 'ਚ 150 ਕੇਸ ਕਿੱਥੋਂ ਆ ਗਿਆ? ਮੈਂ ਹੁਣੇ ਤੁਹਾਨੂੰ ਬੋਲਣ ਲੱਗਿਆ, ਪਲੀਜ਼ ਸਾਥ ਦਿਓ, ਵੱਧ ਤੋਂ ਵੱਧ ਸ਼ੇਅਰ ਕਰੋ। ਕਿਤੇ ਇਹ ਨਾ ਹੋਵੇ ਜਦੋਂ ਨੂੰ ਅਸੀਂ ਜਾਗੀਏ, ਸਾਡੇ ਆਉਣ ਵਾਲਾ ਬਚਪਨ, ਸਾਡੇ ਬੱਚੇ, ਉਹਨਾਂ ਦਾ ਵੀ ਨੁਕਸਾਨ ਹੋ ਜੇ। ਕਈ ਬੱਚੇ ਤਾਂ ਜ਼ਿੰਦਗੀ ਤੋਂ ਗਏ ਬ੍ਰੇਨ ਟਿਊਮਰ ਨਾਲ, ਮੇਰੇ ਹੱਥੀਂ ਦਾਖਲ ਕਰਾਏ ਵੇ। ਉਹਨਾਂ ਦੇ ਮਾਪਿਆਂ ਨੂੰ ਮੈਂ ਕੀ ਕਹਾਂ? ਆਪਰੇਸ਼ਨ ਵੀ ਕਰਾਇਆ, ਅੱਜ ਆਪਰੇਸ਼ਨ ਕਰਾਇਆ, ਪਰਸੋਂ ਨੂੰ ਫੇਰ ਉੱਠ ਖੜਿਆ, ਪਰਸੋਂ ਨੂੰ ਆਪਰੇਸ਼ਨ ਕਰਾਇਆ, ਹਫ਼ਤੇ ਬਾਅਦ ਫੇਰ ਉੱਠ ਖੜਿਆ। ਤਿੰਨ ਤਿੰਨ ਆਪਰੇਸ਼ਨ ਕਰਕੇ ਵੀ ਕਈ ਬੱਚਿਆਂ ਨੂੰ ਮੈਂ ਬਚਾ ਨਹੀਂ ਸਕਿਆ, ਨਮੋਸ਼ੀ ਮਿਲੀ। ਇਸ ਲਈ ਪਲੀਜ਼ ਪੰਜਾਬੀਓ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਚੀਜ਼ ਤੇ ਰਿਸਰਚ ਹੋਵੇ। Thank you. ਤੁਹਾਡਾ ਹੋਸਟ, ਤੁਹਾਡਾ ਦੋਸਤ Satish NGO worker.